ਕੁਦਰਤ ਦਾ ਇਹ ਅਨੋਖਾ ਕ੍ਰਿਸ਼ਮਾ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਦੋਸਤੋ। ਸਾਹਮਣੇ ਤੁਹਾਨੂੰ ਇੱਕ ਜੋ ਕਿੱਕਰ ਦਾ ਦਰਖਤ ਨਜ਼ਰ ਆ ਰਿਹਾ ਹੈ, ਤਾਂ ਤੁਸੀਂ ਕਹਿ ਦੇਣਾ ਕਿ ਇਹਦੇ ਵਿੱਚ ਕ੍ਰਿਸ਼ਮੇ ਵਾਲੀ ਕਿਹੜੀ ਗੱਲ ਹੈ। ਬਿਲਕੁਲ ਕਿੱਕਰ ਦਾ ਦਰਖਤ ਹੈ ਤੇ ਨਜ਼ਰ ਵੀ ਆ ਰਿਹਾ ਹੈ ਕਿ ਹਾਂ, ਵਾਕਿਆ ਹੀ ਜਿਹੜਾ ਕਿੱਕਰ ਦਾ ਦਰਖਤ ਹੈ। ਬਿਲਕੁਲ ਕਾਲਾ ਜਿਹੜਾ ਮੁੱਢ ਹੈ ਕਿੱਕਰ ਦਾ, ਉਹ ਆਪਾਂ ਆਸਾਨੀ ਦੇ ਨਾਲ ਪਛਾਣ ਲੈਂਦੇ ਹਾਂ ਕਿ ਬਿਲਕੁਲ ਜਿਹੜੀ ਇਹ ਕਿੱਕਰ ਹੀ ਹੈ। ਪਰ ਜਿਉਂ ਹੀ ਤੁਸੀਂ ਉੱਪਰ ਨਜ਼ਰ ਮਾਰੋਗੇ ਤਾਂ ਹੈਰਾਨ ਰਹਿ ਜਾਓਗੇ ਦੋਸਤੋ। ਤਾਂ ਦੇਖ ਸਕਦੇ ਹੋ, ਉੱਪਰੋਂ ਤੁਹਾਨੂੰ ਸਫੈਦਾ ਨਜ਼ਰ ਆਵੇਗਾ। ਤਾਂ ਦੇਖ ਸਕਦੇ ਹੋ, ਇਹ ਕੁਦਰਤ ਨੇ ਅਨੋਖਾ ਕਾਰਨਾਮਾ ਜਿਹੜਾ ਇਸ ਦਰਖਤ ਦੇ ਨਾਲ ਕਰ ਦਿੱਤਾ ਹੈ। ਤਾਂ ਮੁੱਢ ਤੁਸੀਂ ਦੇਖ ਸਕਦੇ ਹੋ, ਬਿਲਕੁਲ ਕਾਲੇ ਰੰਗ ਦਾ ਕਿੱਕਰ ਦਾ ਹੀ ਮੁੱਢ ਹੈ। ਬੜੀ ਆਸਾਨੀ ਦੇ ਨਾਲ ਆਪਾਂ ਪਛਾਣ ਲੈਂਦੇ ਹਾਂ ਕਿ ਵੀ ਇਹ ਤਾਂ ਬਿਲਕੁਲ ਜਿਹੜੀ ਇਹ ਕਿੱਕਰ ਹੈ। ਆਪਾਂ ਸਾਰੇ ਕਿੱਕਰ ਦਾ ਦਰਖਤ ਨੂੰ ਜਿਹੜਾ ਪਛਾਣਦੇ ਹਾਂ, ਪਰ ਜਦੋਂ ਹੀ ਤੁਸੀਂ ਉੱਪਰ ਵੱਲ ਝਾਤੀ ਮਾਰੋਗੇ ਤਾਂ ਇਹ ਜਿਹੜਾ ਸਫੈਦਾ ਬਣ ਜਾਂਦਾ ਉੱਪਰ ਜਾ ਕੇ। ਤਾਂ ਇਹ ਕੁਦਰਤ ਦਾ ਹੀ ਇੱਕ ਆਪਾਂ ਜਿਹੜਾ ਕ੍ਰਿਸ਼ਮਾ ਜਾਂ ਚਮਤਕਾਰ ਹੀ ਕਹਿ ਸਕਦੇ ਹਾਂ, ਜੋ ਇਸ ਦਰਖਤ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਹੇਠਾਂ ਤੋਂ ਮੁੱਢ ਕਿੱਕਰ ਦਾ ਲੱਗਿਆ ਹੋਇਆ, ਪਰ ਉੱਪਰ ਜੋ ਡਾਹਣੀਆਂ ਨੇ ਉਹ ਸਫੈਦੇ ਦੀਆਂ ਲੱਗੀਆਂ ਹੋਈਆਂ। ਤਾਂ ਇਹ ਤੁਸੀਂ ਫਿਰ ਇੱਕ ਵਾਰ ਦੇਖ ਸਕਦੇ ਹੋ, ਉੱਪਰ ਤੁਹਾਨੂੰ ਜਿਹੜਾ ਸਫੈਦਾ ਨਜ਼ਰ ਆਵੇਗਾ। ਬੜੀ ਦੂਰੋਂ ਦੂਰੋਂ ਲੋਕ ਜਿਹੜੇ ਇਸ ਅਨੋਖੇ ਦਰਖਤ ਨੂੰ ਦੇਖਣ ਦੇ ਲਈ ਆ ਰਹੇ ਹੈ, ਕਿਉਂਕਿ ਕਿੱਕਰ ਤੇ ਸਫੈਦੇ ਦੇ ਦਰਖਤ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਦੋਨੇ ਵੱਖੋ ਵੱਖਰੀ ਜਾਤੀਆਂ ਦੇ ਪੌਦੇ ਹੈ। ਸਫੈਦੇ ਦਾ ਮੁੱਢ, ਪੱਤੇ, ਟਾਹਣੀਆਂ ਜਿਹੜਾ ਸਭ ਕੁਝ ਕਿੱਕਰ ਦੇ ਦਰਖਤ ਦੇ ਨਾਲੋਂ ਬਿਲਕੁਲ ਵੱਖਰਾ ਹੁੰਦਾ। ਇਸ ਕਰਕੇ ਇਹਨਾਂ ਦੀ ਜਿਹੜੀ ਕਰਾਫਟਿੰਗ ਵੀ ਨਹੀਂ ਕੀਤੀ ਜਾ ਸਕਦੀ, ਪਰ ਇੱਥੇ ਜਿਹੜਾ ਇਹ ਕਰਾਫਟਿੰਗ ਕੁਦਰਤ ਨੇ ਕਰ ਦਿੱਤੀ ਹੈ। ਬਿਲਕੁਲ ਜਿਹੜਾ ਮੁੱਢ ਹੈ ਉਹ ਕਿੱਕਰ ਦਾ ਲੱਗਿਆ ਹੋਇਆ, ਪਰ ਉੱਪਰ ਜਿਹੜੀਆਂ ਟਾਹਣੀਆਂ ਉਹ ਸਫੈਦੇ ਦੀਆਂ ਬਣ ਗਈਆਂ। ਹਾਲਾਂਕਿ ਮਨੁੱਖ ਨੇ ਵੀ ਬਹੁਤ ਤਰੱਕੀ ਕੀਤੀ ਆ, ਬੜੇ ਤਰ੍ਹਾਂ ਦੇ ਹਾਈਬ੍ਰਿਡ ਬੀਜ, ਤਰ੍ਹਾਂ ਤਰ੍ਹਾਂ ਦੇ ਜਿਹੜੇ ਪੌਦੇ ਗ੍ਰਾਫਟਿੰਗ ਕਰਕੇ ਮਨੁੱਖ ਦੇ ਵੱਲੋਂ ਤਿਆਰ ਕੀਤੇ ਗਏ ਆ, ਪਰ ਉਹ ਜ਼ਿਆਦਾਤਰ ਇੱਕੋ ਜਾਤੀ ਦੇ ਪੌਦਿਆਂ ਤੋਂ ਜਿਹੜਾ ਨਵੇਂ ਹਾਈਬ੍ਰਿਡ ਬੀਜ ਜਾਂ ਪੌਦੇ ਉਹ ਤਿਆਰ ਕੀਤੇ ਜਾਂਦੇ ਆ। ਪਰ ਅਜਿਹਾ ਕਰਿਸ਼ਮਾ ਜਿਹੜਾ ਕੁਦਰਤ ਹੀ ਕਰ ਸਕਦੀ ਹੈ ਕਿ ਜਿਸ ਦਾ ਮੁੱਢ ਕਿਸੇ ਹੋਰ ਦਰਖਤ ਦਾ ਹੋਵੇ, ਉੱਪਰ ਡਾਹਣੀਆਂ ਅਤੇ ਪੱਤੇ ਕਿਸੇ ਹੋਰ ਦਰਖਤ ਦੇ ਹੋਣ, ਤਾਂ ਇਹ ਕਰਿਸ਼ਮਾ ਜਿਹੜਾ ਕੁਦਰਤ ਨੇ ਹੀ ਕੀਤਾ। ਹੁਣ ਦੋਸਤੋ, ਆਪਾਂ ਥੋੜ੍ਹਾ ਡੂੰਘਾਈ ਨਾਲ ਸੋਚੀਏ ਤੇ ਵਿਚਾਰੀਏ ਕਿ ਇਹ ਕਿਵੇਂ ਹੋ ਸਕਦਾ, ਹੇਠਾਂ ਕਿੱਕਰ ਦਾ ਮੁੱਢ ਦੇ ਉੱਪਰ ਸਫੈਦਾ ਕਿਵੇਂ ਬਣ ਸਕਦਾ? ਤਾਂ ਇਹਦੇ ਪਿੱਛੇ ਵੀ ਇੱਕ ਕਾਰਨ ਹੋ ਸਕਦਾ। ਜਿਵੇਂ ਆਪਾਂ ਜਾਣਦੇ ਹਾਂ ਕਿ ਕਿੱਕਰ ਦਾ ਦਰਖਤ ਜਦੋਂ ਬਹੁਤ ਜ਼ਿਆਦਾ ਬੁੱਢਾ ਹੋ ਜਾਂਦਾ, ਉਸ ਦੀ ਉਮਰ ਜ਼ਿਆਦਾ ਹੋ ਜਾਂਦੀ ਹੈ, ਤਾਂ ਅਕਸਰ ਵਿੱਚੋਂ ਜਿਹੜਾ ਖੋਖਲਾ ਹੋ ਜਾਂਦਾ, ਉਸਦੇ ਵਿਚਾਲੇ ਜੋ ਲੱਕੜ ਹੁੰਦੀ ਹੈ ਉਸਦੀ ਮਿੱਟੀ ਜਿਹੀ ਬਣ ਜਾਂਦੀ ਹੈ। ਤਾਂ ਅਜਿਹਾ ਹੀ ਵਰਤਾਰਾ ਇਸ ਰੁੱਖ ਦੇ ਨਾਲ ਵੀ ਵਾਪਰਿਆ ਹੋ ਸਕਦਾ। ਇਹ ਵਿੱਚੋਂ ਖੋਖਲਾ ਹੋ ਗਿਆ ਅਤੇ ਇਸ ਦੇ ਵਿੱਚ ਕਿਸੇ ਪੰਛੀ ਰਾਹੀਂ ਜਾਂ ਹਵਾ ਰਾਹੀਂ ਕੁਦਰਤੀ ਤੌਰ 'ਤੇ ਜਿਹੜਾ ਕਿਸੇ ਸਫੈਦੇ ਦਾ ਬੀਜ ਇਸ ਦੇ ਵਿਚਾਲੇ ਡਿੱਗਿਆ ਅਤੇ ਉਹ ਉੱਗ ਕੇ ਪੌਦਾ ਬਣਿਆ ਅਤੇ ਗਰੋਥ ਕਰਦਾ ਹੋਇਆ ਵੱਡਾ ਦਰਖਤ ਬਣ ਗਿਆ।
ਜਿਸ ਕਰਕੇ ਜਿਹੜਾ ਉਸਦਾ ਮੁੱਢ ਹੈ ਉਹ ਕਿੱਕਰ ਦੇ ਬਿਲਕੁਲ ਵਿਚਾਲੇ ਆ ਗਿਆ, ਪਰ ਉੱਪਰ ਜਦੋਂ ਉਸਨੇ ਗਰੋਥ ਕਰਕੇ ਬਾਹਰ ਆਇਆ ਤਾਂ ਉਹ ਡਾਹਣੀਆਂ ਆਪਾਂ ਨੂੰ ਦਿਖਾਈ ਦੇ ਰਹੀਆਂ ਸਫੈਦੇ ਦੀਆਂ, ਪਰ ਹੇਠਾਂ ਮੁੱਢ ਕਿੱਕਰ ਦਾ। ਦੋਸਤੋ, ਇਹਨੂੰ ਭਾਵੇਂ ਆਮ ਕੁਦਰਤੀ ਵਰਤਾਰਾ ਕਹਿ ਲਓ, ਕੁਦਰਤੀ ਕ੍ਰਿਸ਼ਮਾ ਜਾਂ ਚਮਤਕਾਰ ਕਹਿ ਲਓ, ਪਰ ਹੋਇਆ ਇਹ ਕੁਦਰਤੀ ਤੌਰ 'ਤੇ ਹੀ ਹੈ। ਇਹ ਦਰਖਤ ਖੁਦ ਅਗਰ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦੇਖਣਾ ਚਾਹੁੰਦੇ ਹੋ ਤਾਂ ਇਹ ਹਨੂੰਮਾਨਗੜ੍ਹ ਰੋਡ 'ਤੇ ਨਗਰਾਣੇ ਟੋਲ ਦੇ ਕੋਲ ਰਾਜਸਥਾਨ ਦੇ ਵਿੱਚ ਇਹ ਦਰਖਤ ਹੈ, ਤਾਂ ਤੁਸੀਂ ਖੁਦ ਵੀ ਜਾ ਕੇ ਆਪਣੀਆਂ ਅੱਖਾਂ ਦੇ ਨਾਲ ਦੇਖ ਸਕਦੇ ਹੋ। ਉਹ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।